ਕਿਹਦੇ ਐ ਕਿਉਂ ਨਹੀਂ ਉਹ ਕਿਹਦੇ ਪਾ ਲਿਆ ਸੰਗਲ ਦੂਰਾ ਕਰਕੇ ਪਾ ਲਿਓ ਫਿਰ, ਕੋਈ ਗੱਲ ਨਹੀਂ, ਸੰਗਲ ਦੂਰਾ ਕਰਕੇ ਪਾ ਲਿਓ।
ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ Sona tv punjab ਦੇ ਉੱਤੇ।
ਨਹੀਂ ਨਹੀਂ,
ਔਰ ਇਹ ਜੋ ਮਿਕਸਚਰ ਮਸ਼ੀਨ ਹੈ, ਜਿਸ ਦੇ ਵਿੱਚ ਹੋ ਸਕਦਾ ਹੈ ਕਿ ਸੀਮੈਂਟ ਵੀ ਭਰਿਆ ਹੋਵੇ ਔਰ ਬਹੁਤ ਵੱਡਾ ਜਿਹੜਾ ਕਿ ਹਾਦਸਾ ਹੋਇਆ।
ਦੂਰਾ ਕਰਕੇ ਪਾ ਦੀ ਬੰਟੀ ਹੁਣ ਸੰਗਲ।
ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੇਅਰ ਸਾਹਿਬ ਨੇ, ਇਹਨਾਂ ਦੀ ਟੀਮ ਹੈ, ਇਹ ਗੱਡੀਆਂ ਵੀ ਇਹਨਾਂ ਦੀਆਂ ਨੇ ਤੇ ਆਪ ਨਾਲ ਲੱਗੇ ਹੋਏ ਨੇ।
ਆਹਾ ਆਹਾ, ਗਾਂਡਰਾਂ ਤੇ ਖਰਾਬ ਹੋ ਜਾਣੀ ਤਾਰ ਮੇਰਾ ਵੀਰ, ਗਾਂਡਰਾਂ ਤੇ ਸੰਗਲ ਪਾ ਮੇਰਾ ਵੀ, ਤਾਰ ਖੁੱਲਣੀ ਨਹੀਂ ਮੁੜ ਕੇ ਇਹ।
ਇਹ ਬਿਲਕੁਲ ਪਾਣੀ ਦੇ ਵਿਚਾਲੇ ਜਾ ਕੇ ਜਿਹੜਾ ਕਿ ਇਹ ਮਿਕਸਚਰ ਮਸ਼ੀਨ ਡਿੱਗੀ ਹੋਈ ਸੀ, ਇਹ ਗੱਡੀ ਡਿੱਗੀ ਹੋਈ ਸੀ ਤੇ ਉਸ ਨੂੰ ਖਿੱਚ ਕੇ ਬਿਲਕੁਲ ਕਿਨਾਰੇ ਤੇ ਲੈ ਜਾਂਦਾ। ਕੈਬਨ ਦਿਸਣ ਲੱਗਿਆ। ਤੁਸੀਂ ਦੇਖ ਸਕਦੇ ਹੋ ਕਿ ਬੰਟੀ ਡੱਲਾ ਆਪਣੀ ਟੀਮ ਦੇ ਨਾਲ ਪਹੁੰਚਿਆ ਹੋਇਆ ਹੈ ਔਰ ਉਹ ਸੇਵਾ ਨਿਭਾ ਰਿਹਾ।
ਦੂਰਾ ਕਰਕੇ ਪਾ ਲਾ ਸੰਗਲ, ਦੂਰਾ ਕਰਕੇ।
ਦੇਖੋ, ਪ੍ਰਸ਼ਾਸਨ ਵੀ, ਧਰਮਕੋਟ ਦਾ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ ਔਰ ਰਾਤ ਦਾ ਜਿਹੜਾ ਕਿ ਹਾਦਸਾ ਵਾਪਰਿਆ, ਸਵੇਰ ਤੋਂ ਲੈ ਕੇ ਕਾਫੀ ਟਾਈਮ ਹੋ ਚੁੱਕਿਆ ਹੈ। ਇਹ ਦੇਖੋ ਤੁਸੀਂ, ਇਹ ਮੇਅਰ ਸਾਹਿਬ ਆਪ ਜਿਹੜੇ ਰਿਮੋਟ ਕੰਟਰੋਲ ਦੇ ਨਾਲ ਇਸ ਨੂੰ ਆਪਰੇਟ ਕਰ ਰਹੇ ਨੇ ਔਰ ਜਿਸ ਤਰ੍ਹਾਂ ਇਹ ਆਪਰੇਟ ਕਰਨਗੇ ਉਸੇ ਹੀ ਤਰ੍ਹਾਂ ਉਸ ਨੂੰ ਖਿੱਚ ਪੈਂਦੀ ਨਜ਼ਰ ਆਊਗੀ। ਤੁਸੀਂ ਦੇਖੋ, ਇਹ ਰਿਮੋਟ ਕੰਟਰੋਲ ਦੇ ਨਾਲ ਜਿਹੜਾ ਕਿ ਕੰਮ ਕਰਦਾ।
ਉਹ ਗੱਡੀ ਸਟਾਰਟ ਕਰੋ ਅੱਗੇ ਨਾ, ਗੱਡੀ ਸਟਾਰਟ ਕਰੋ।
ਲਓ
ਦਸ ਮਿੰਟ ਬਾਅਦ ਚ ਆਇਆ, ਮੈਂ ਕਵਰ ਕਰਦਾ ਪਿਆ, ਬਹੁਤ ਜ਼ਰੂਰੀ
ਚਲੋ
ਦੇਖੋ,
ਉਹਨਾਂ ਕਰਕੇ ਹੀ ਸਾਨੂੰ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੜਕ ਜਾ ਰਹੀ ਹੈ ਤੇ ਇਹ ਲੋਕ ਆ ਜਿਹੜੇ।
ਇਹ ਬੰਟੀ ਡੱਲਾ ਬਾਈ ਹੈ ਤੇ ਇਹ ਮਸ਼ੀਨ ਇਸ ਤਰ੍ਹਾਂ ਕੰਮ ਕਰਦੀ ਹੈ ਔਰ ਇਹ ਜਿਹੜੇ ਮੇਅਰ ਸਾਹਿਬ ਦੇ ਹੱਥ ਵਿੱਚ ਰਿਮੋਟ ਹੈ, ਇਹ ਰਿਮੋਟ ਨੂੰ ਦਬਾਉਂਦੇ ਨੇ ਤੇ ਇਹ ਮਸ਼ੀਨ ਜਿਹੜੀ ਕੰਮ ਕਰਦੀ ਹੈ। ਇਸ ਤਰ੍ਹਾਂ ਇਸ ਨੇ ਆਪਣੇ ਨਾਲ ਜਿਹੜਾ ਕਿ ਇਹ ਸੰਗਲ ਵਲੇਟ ਲੈਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਜ਼ੋਰ ਪਈ ਜਾਂਦਾ, ਉਸੇ ਹੀ ਤਰੀਕੇ ਦੇ ਨਾਲ ਇਹ ਜਿਹੜੀ ਇਹ ਗੱਡੀ ਕਿਨਾਰੇ ਆਉਣਾ ਸ਼ੁਰੂ ਹੋ ਗਈ ਹੈ। ਕੈਬਨ ਟੁੱਟ ਚੁੱਕਿਆ, ਇਸ ਦੇ ਵਿੱਚ ਜਿਹੜੀ ਡੈੱਡ ਬੋਡੀ ਆ ਉਸ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਰੋਕੇ ਰੋਕੇ, ਮਾਰ ਬੰਟੀ ਨਿਗਾਹ ਮਾਰ ਵਿੱਚ ਹੁਣ। ਪਰਲੇ ਪਾਸੇ ਬੀਬੀ ਹੁਣ ਹੋ ਗਿਆ ਮੈਂ ਕਿ ਨਹੀਂ ਮੇਰੇ? ਮਾੜਾ ਜਿਹਾ ਇੱਧਰ ਹੋ ਜਾਓ, ਮਾੜਾ ਜਿਹਾ ਮੇਰਾ ਵੀਰ।
ਓਕੇ,
ਗੱਡੀ ਅੱਗੇ ਕਰ, ਇੱਧਰ ਨੂੰ ਕਟਾਈ ਕਰਕੇ
ਲਾਈਵ ਤਸਵੀਰਾਂ ਦੇਖ ਰਹੇ ਹੋ।
ਲਓ।
ਗੱਡੀ ਰਾਤ ਬੀਤੀ ਰਾਤ ਜਲੰਧਰ ਤੋਂ ਮੋਗਾ ਸਾਈਡ ਜਾ ਰਹੀ ਸੀ।
ਕਰਦੇ ਕਰਦੇ ਬਸ।
ਫਤਿਹਗੜ੍ਹ ਕੁਰਟਾਣਾ ਰੋਡ ਫਤਿਹਗੜ੍ਹ ਰੋਡ ਦੇ ਉੱਪਰ।
ਔਰ ਇਹ
ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇਕਰ ਤੁਸੀਂ Facebook page ਤੇ ਦੇਖ ਰਹੇ ਹੋ ਤੇ Facebook page ਨੂੰ ਫੋਲੋ ਕਰ ਲਓ ਤਾਂ ਕਿ ਤੁਹਾਨੂੰ ਮੋਗੇ ਦੀ ਹਰ ਇੱਕ ਨਵੀਂ ਅਪਡੇਟ ਮਿਲਦੀ ਰਹੇ।
ਸੰਸਥਾ ਮੋਗਾ ਵੱਲੋਂ ਮੋਗਾ ਦੇ ਵਿੱਚ ਖੁਦ ਇੱਕ ਸੰਸਥਾ ਦੀ ਅਗਵਾਈ ਕਰ ਰਹੇ ਆ ਆਪਣੀ ਟੀਮ ਦੇ ਨਾਲ
ਦੇਖੋ ਕੈਬਨ,
ਪੰਗਾ ਉਹੀ ਹੈ ਨਾ, ਜਿੰਨਾ ਤੱਕ ਇਹਦੇ ਕਮਾਨੀ ਨੂੰ ਇੱਕ ਲੱਭਣੀ ਪੈਂਦਾ ਫੇਰ ਇਹ ਗੱਡੀ ਤਾਂ ਆਉਣੀ ਆ।
ਇਸ ਗੱਡੀ ਨੂੰ ਕੱਢ ਰਹੇ ਆ। ਸੋ ਗੱਡੀ ਕੱਢਣ ਦਾ ਇੰਨਾ ਇਹਨਾਂ ਨੂੰ ਹੈ ਨਹੀਂ, ਲੇਕਿਨ ਇਹ ਚਾਹੁੰਦੇ ਆ ਕਿ ਜਿਹੜਾ ਇਹਦੇ ਵਿੱਚ
ਜਾਂ ਤਾਂ ਇਉਂ ਕਰ ਮੇਰਾ ਵੀਰ, ਜੇ ਤੈਨੂੰ ਕਮਾਨੀ ਦਿੱਤੀ ਇੱਧਰ ਹੀ ਤਾਰ ਤਾਰ ਆਪਾਂ ਡਾਊਨ ਕਰ ਦਿੰਨੇ ਆ।
ਦੇਖੋ
ਡਰਾਈਵਰ ਸੀ ਉਹਦੀ ਜਾਂ ਉਹ ਉਹਦੀ ਲਾਸ਼ ਨੂੰ ਕੱਢਿਆ ਜਾਵੇ, ਕਿਉਂਕਿ ਰਾਤ ਤੋਂ ਲਗਾਤਾਰ ਇਹ ਇਹਦੇ ਵਿੱਚ ਗੱਡੀ ਡਿੱਗੀ ਹੋਈ ਸੀ, ਜਿਹਦਾ ਸਿਰਾ ਬਿਲਕੁਲ ਟੁੱਟ ਚੁੱਕਿਆ ਹੋਇਆ ਸੀ।
ਮਕਸਦ ਸਾਰਾ ਡੈੱਡ ਬੋਡੀ ਦਾ। ਡੈੱਡ ਬੋਡੀ ਜੇਕਰ ਨਿਕਲਦੀ ਆ ਤਾਂ ਜਿੰਨੀ ਦੇਰ ਤੱਕ ਇਹਨਾਂ ਨੂੰ ਇਹਨਾਂ ਨੂੰ ਮਸਲਾ ਡੈੱਡ ਬੋਡੀ ਦੇ ਨਾਲ ਆ,
ਸੋ ਡੈੱਡ ਬੋਡੀ ਡਰਾਈਵਰ ਹੈ ਨਹੀਂ, ਜਿਹੜਾ ਪਹਿਲਾਂ ਡਿੱਗ ਪਈ ਆ।
ਬੰਦਾ ਲੱਭ ਨਹੀਂ ਰਿਹਾ ਜਿਹੜਾ ਵਿੱਚ ਸੀ, ਡਰਾਈਵਰ ਸੀ, ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ।
ਇਸ ਦੇ ਲਈ ਇਹ ਸਾਰੀ ਲਾਸ਼ ਦੀ ਸੰਸਥਾ ਲੱਗੀ ਹੋਈ ਆ।
ਸਾਈਡ ਦੇ ਵਿੱਚ ਆ ਜਿਹੜਾ ਪਰਲੇ ਪਾਸੇ ਤਿੱਖਾ ਬਹੁਤ ਹੁੰਦਾ ਇਹ।
ਸੋ ਇਹ ਜਿਹੜਾ ਨੌਜਵਾਨ ਸ਼ਖਸ ਤੁਸੀਂ ਦੇਖ ਰਹੇ ਹੋ, ਇਹਦਾ ਨਾਮ ਬੰਟੀ ਡੱਲਾ ਹੈ ਔਰ ਬੰਟੀ ਡੱਲਾ ਵੱਲੋਂ ਲਗਾਤਾਰ ਕੋਸ਼ਿਸ਼ ਜਾਰੀ ਹੈ ਕਿ ਉਸ ਲਾਸ਼ ਦਾ ਪਤਾ ਲੱਗ
ਦੇਖਿਆ ਜਾ ਰਿਹਾ ਕਿ ਇਸ
ਪਰਲੇ ਪਾਸੇ ਤੇ ਪਰਲੇ ਪਾਸੇ ਪਰਲੇ ਪਾਸੇ ਮਾਰ ਪਰਲੇ ਪਾਸੇ।
ਸਕੇ, ਲਗਾਇਆ ਜਾ ਸਕੇ।
ਕੱਚ ਬਹੁਤ।
ਚੱਲ ਫਿਰ ਸਾਈਡ ਤੇ ਇੱਧਰ।
ਸੋ ਬੰਟੀ ਡੱਲਾ ਵੱਲੋਂ ਕਿਹਾ ਜਾ ਰਿਹਾ ਕਿ
ਲਓ ਜੀ, ਇਹ ਤਾਂ ਕਲੀਅਰ ਹੋ ਚੁੱਕਿਆ ਹੈ ਕਿ ਗੱਡੀ ਦੇ ਵਿੱਚ ਬਾਡੀ ਨਹੀਂ ਹੈ।
ਆਸੇ ਪਾਸੇ ਡਿੱਗ ਚੁੱਕੀ ਆ, ਸੋ ਹੁਣ ਬਾਡੀ
ਓਟਾ ਲਾ ਯਾਰ ਗੱਡੀ ਨੂੰ, ਓਟਾ ਲਾ ਗੱਡੀ ਨੂੰ।
ਜਾਣਕਾਰੀ ਦਿੱਤੀ ਗਈ ਹੈ।
ਲੱਭਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਤੇ ਇਹਦਾ ਮਤਲਬ ਗੱਡੀ
ਗੋਤਾਖੋਰ
ਗੱਡੀ ਬਿਲਕੁਲ ਟੁੱਟ ਚੁੱਕੀ ਹੈ, ਸ਼ੀਸ਼ੇ ਟੁੱਟ ਚੁੱਕੇ ਆ, ਬਾਹਰ
ਛੱਪੜ ਦੇ ਵਿੱਚ ਡਿੱਗੀ, ਉਸ ਵੇਲੇ ਜਿਹੜੀ ਆ
ਬੰਟੀ ਡੱਲਾ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ ਹੈ। ਸਰਚ ਆਪਰੇਸ਼ਨ ਚਲਾਇਆ ਗਿਆ ਸੀ ਕਿ ਬਾਡੀ ਜਿਹੜੀ ਕਿ ਵਿੱਚ ਨਹੀਂ ਹੈ
ਕੀ ਆ ਗੱਡੀ। ਉਹ ਉਦੋਂ ਡਰਾਈਵਰ ਦੀ ਡਰਾਈਵਰ ਵੀ ਬਾਹਰ ਛੱਪੜ ਦੇ ਵਿੱਚ ਡਿੱਗ ਪਿਆ, ਜਿਹਦੇ ਕਰਕੇ ਉੱਥੋਂ ਨਿਕਲਿਆ ਨਹੀਂ ਗਿਆ।
ਔਰ ਬਾਡੀ
ਛੱਪੜ ਬਹੁਤ ਡੂੰਘਾ ਜ਼ਿਆਦਾ ਹੋਣ ਕਾਰਨ ਉੱਥੋਂ ਨਿਕਲਿਆ ਨਹੀਂ ਗਿਆ।
ਇਹਦੇ ਸਟੀਅਰਿੰਗ ਨੂੰ ਪੈ ਜਾਣਾ ਕਿਤੇ, ਜਾਂ ਤੇ ਕਮਾਨੀ ਨੂੰ ਪੈ ਜਾ, ਫੇਰ ਇਹ ਕੈਮਨ ਦਾ ਨੂੰ ਆਉਣਾ ਇਹਨੇ।
ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਕਿ ਇਹ ਹਾਦਸਾ ਬਹੁਤ ਭਿਆਨਕ ਹਾਦਸਾ ਵਾਪਰਿਆ ਹੈ।
ਹੈਂ, ਫਿਰ ਸਟੀਅਰਿੰਗ ਨੂੰ ਪਾ ਦਈਏ ਇਹਨੂੰ ਆਪਾਂ। ਇਉਂ ਕਰ, ਆ ਡਾਊਨ ਕਰ ਇਹਨੂੰ ਇੱਧਰ ਗੱਡੀ।
ਗੱਡੀ ਨੂੰ ਜਾਂ ਉਹਦੇ ਡਰਾਈਵਰ ਨੂੰ ਬਾਹਰ।
ਦੇਖੋ
ਹਾਂ ਹਾਂ ਲੋਕ ਨਹੀਂ ਖੋਲਣਾ, ਇਹ ਲੋਕ ਨਹੀਂ ਖੋਲਣਾ ਜਿੰਨਾ ਤੱਕ ਡਾਊਨ ਨਹੀਂ ਵੱਜਦੀ। ਰਹਿਣ ਦੇ ਫਿਰ, ਇੱਕ ਮਿੰਟ ਖੜ ਜਾ। ਆ ਫੜ ਇੱਕ ਮਿੰਟ।
ਆਲੀ ਖੋਲ ਲਿਆ ਉਹਨੇ ਤੇ ਰਿਮੋਟ ਇਹਦਾ ਲੱਗਣਾ ਨਹੀਂ ਇਹਨੂੰ।
ਇਹ ਮੇਰੇ ਕੋਲ ਡਾਊਨ ਨਹੀਂ ਜਾਂਦੀ। ਆ ਕੱਢੀ ਰਿਮੋਟ ਦਾ, ਇੱਕ ਮਿੰਟ ਮਾੜਾ ਜਿਹਾ ਖਿੱਚ ਲਾ ਬਸ ਸਿੱਧਾ ਹੀ, ਹੌਲੀ ਆਰਾਮ ਨਾਲ। ਇਹ ਮੇਰੇ ਕੋਲ ਪਿੱਛੇ ਨਹੀਂ ਮੁੜਦੀ ਇਹ।
ਦੇਖੋ ਤੁਸੀਂ, ਇਹ ਬੰਟੀ ਡੱਲਾ ਦੇ ਵੱਲੋਂ ਕੈਬਨ ਦੀ ਪੂਰੀ ਜਿਹੜੀ ਕਿ ਸਰਚ ਚਲਾਈ ਗਈ ਹੈ, ਡੈੱਡ ਬੋਡੀ ਨਹੀਂ ਮਿਲੀ।
ਇਉਂ ਕਰ, ਗੱਡੀ ਗਾਂਹ ਕਰਨੀ।
ਤੁਸੀਂ ਦੇਖ ਸਕਦੇ ਹੋ ਡੈੱਡ ਬੋਡੀ ਨਹੀਂ ਹਾਲੇ ਤੱਕ ਮਿਲੀ। ਬੰਟੀ ਡੱਲਾ ਦਾ ਕਹਿਣਾ ਹੈ, ਗੋਤਾਖੋਰ ਬੰਟੀ ਡੱਲਾ ਸਰਚ ਆਪਰੇਸ਼ਨ ਕਰ ਰਹੇ ਨੇ।
ਇੱਕ ਮਿੰਟ ਖੜ ਜਾ। ਆਪਣਾ ਓਟੇ ਕੱਢੋ ਗੱਡੀ ਦੇ, ਗੱਡੀ ਗਾਂਹ ਕਰੋ।
ਉਹਨੇ ਪਾਲ ਨੂੰ ਪੁੱਛੀ, ਪਾਲ ਨੂੰ ਫੋਨ ਲਾਈ, ਪਾਲ ਨੂੰ ਕਿੱਥੇ ਉਹ ਤੁਰਨ ਲੱਗਾ ਸੀ ਕਹਿੰਦਾ ਸੀ ਮੈਂ।
ਹੈਲੋ, ਓਟੇ ਕੱਢੋ ਗੱਡੀ ਦੇ।
ਉਹਨੂੰ ਕਿਹਾ ਕੱਟ ਦੋ ਸਕਾਰਪੀਓ ਦੇ ਵਿੱਚੋਂ ਰਿਮੋਟ ਕੱਢਣਾ ਹੀ ਇਹਦਾ।
ਫਾਹ ਕਰਨਾ ਪੈਣਾ।
ਟੋਟੇ ਕਾ ਟੋਟੇ। ਨਹੀਂ ਨਹੀਂ ਨਹੀਂ, ਝੋਕਾ ਨਹੀਂ ਮਾਰਨਾ, ਬੈਂਚ ਖਰਾਬ ਹੋ ਜਾਣਾ। ਨਹੀਂ, ਬੈਂਚ ਖਰਾਬ ਹੋ ਜਾਣਾ ਵੀਰੇ।
ਦੇਖੋ, ਬਾਡੀ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਕੈਬਨ ਤੁਸੀਂ ਦੇਖ ਸਕਦੇ ਹੋ, ਕੈਬਨ ਤਾਂ ਬਿਲਕੁਲ ਖਤਮ ਹੋ ਚੁੱਕਿਆ ਤੇ ਜੇ ਇਹਦੇ ਵਿੱਚ ਬੰਦਾ ਹੋਊਗਾ ਤੇ ਬੰਦਾ ਵੀ ਮਿਲਣ ਦੇ ਆਸਾਰ ਨਹੀਂ ਨੇ।
ਉਹ ਕਹਿੰਦਾ ਉੱਥੇ ਜੱਟ ਵੇ
ਇਹ ਦੋ ਗੱਡੀਆਂ ਲਗਾ ਕੇ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਵੱਲੋਂ ਇਹ ਸਾਰਾ ਉਪਰਾਲਾ ਕੀਤਾ ਜਾ ਰਿਹਾ ਹੈ। ਆਪਣੀਆਂ ਗੱਡੀਆਂ ਲਗਾ ਕੇ ਇਸ ਗੱਡੀ ਨੂੰ ਖਿੱਚ ਕੇ ਬਿਲਕੁਲ ਕਿਨਾਰੇ ਤੇ ਲਿਆਂਦਾ ਗਿਆ ਔਰ ਕੋਸ਼ਿਸ਼ਾਂ ਕੀਤੀਆਂ ਗਈਆਂ।
ਉਹ ਚੱਲ ਬਸ ਬਸ ਬਸ, ਜ਼ਿਆਦਾ ਪਿੱਛੇ।
ਜਿਹੜਾ ਕੰਮ ਵੱਡੀਆਂ ਵੱਡੀਆਂ ਕੰਪਨੀਆਂ, ਪ੍ਰਸ਼ਾਸਨ ਨਹੀਂ ਕਰ ਸਕਿਆ, ਉਹ ਸੇਵਾ ਸਮਾਜ ਸੇਵਾ ਰਜਿਸਟਰਡ ਮੋਗਾ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ,
ਹੁਣ ਕੇ ਪਾ ਬੰਟੀ ਨੂੰ ਕੇ ਸਟੀਅਰਿੰਗ ਨੂੰ ਪਾ ਜਾਂ ਕਮਾਨੀ ਨੂੰ ਪਾ।
ਕਿਉਂਕਿ ਜਦੋਂ ਇਹ ਦੇਖਿਆ ਗਿਆ ਸੀ, ਬਿਲਕੁਲ ਵਿਚਾਲੇ ਗੱਡੀ ਪਈ ਸੀ, ਹਰ ਕੋਈ ਕਹਿੰਦਾ ਸੀ ਇਹ ਨਹੀਂ ਨਿਕਲਣੀ, ਇਹ ਨਹੀਂ ਨਿਕਲਣੀ। ਔਰ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੀ ਟੀਮ ਜਦੋਂ ਪਹੁੰਚੀ ਹੈ ਔਰ ਉਹਨਾਂ ਨੇ ਇਹ ਕੋਸ਼ਿਸ਼ਾਂ ਕੀਤੀਆਂ ਨੇ, ਬਿਲਕੁਲ ਉਹ ਵਿਚਾਲੇ ਜਿਹੜੀ ਕਿ ਇਸ ਟੋਬੇ ਦੇ ਇਹ ਗੱਡੀ ਸੀ ਤੇ ਖਿੱਚ ਕੇ ਬਿਲਕੁਲ ਕਿਨਾਰੇ ਤੇ ਲੈ ਆਂਦੀ।
ਜੰਗਲ ਖੋਲ ਕੇ ਨਾ ਵੀਰੇ, ਜਾਂ ਕਮਾਨੀ ਨੂੰ ਪਾ ਦੇ ਜਾਂ ਮੇਰਾ ਵੀ ਸਟੀਅਰਿੰਗ ਨੂੰ ਪਾ ਦੇ।
ਦੇਖੋ,
ਤੋਰਤਾ ਵਾਲੇ ਇੱਧਰ ਨੂੰ ਰਹਿਣ ਦਿਓ।
ਕਿਵੇਂ ਬਾਈ, ਠੀਕ ਹੈ?
ਠੀਕ ਠਾਕ।
ਇਹ ਕਿੱਥੇ ਡਿੱਗਿਆ ਯਾਰ ਇਹ?
ਉਹ ਉੱਥੇ ਸੀਗਾ,
ਇਹ ਤੜਕੇ ਚਲਾ ਗਿਆ।
ਨਹੀਂ ਡਿੱਗੇ ਹੀ ਉੱਥੇ ਥੱਲੇ ਨੱਪ ਗਿਆ ਸੀਗਾ।
ਆਇਆ ਤਾਂ ਉੱਧਰੋਂ ਨਾ
ਇਹ ਤਾਂ ਇਹਨਾਂ ਨੇ ਕੀਤਾ, ਬਾਕੀ ਤਾਂ ਸਾਰੇ ਛੱਡ ਗਏ ਸੀਗੇ।
ਤੇ ਬੰਦੇ
ਨਹੀਂ, ਇਹ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਇਹਨਾਂ ਨੇ ਲੈ ਕੇ ਆਏ ਆ ਖਿੱਚ ਕੇ।
ਬੰਟੀ, ਤਾਰ ਖੋਲ ਕੇ ਨਾ ਹੁਣ ਜਾਂਦਾ ਸਟੀਅਰਿੰਗ ਨੂੰ ਪਾ ਦੇ ਜਾਂ ਕਮਾਨੀ ਨੂੰ ਪਾ ਦੇ। ਸਟੀਅਰਿੰਗ ਨੂੰ ਪਾ ਦੇ, ਫੇਰ ਗੱਡੀ ਐ ਤਾਂ ਨੂੰ ਆਊ। ਹਾਂ ਹਾਂ ਹਾਂ,
ਨਹੀਂ ਤੇ ਬੰਦੇ ਕੋਈ ਨਹੀਂ ਲੱਭਿਆ
ਬੰਦੇ ਤਾਂ ਲੱਭਣ ਦੀ ਕੋਸ਼ਿਸ਼ ਕਰ ਰਹੇ।
ਉਹ ਅੱਗੇ ਨੂੰ ਵੀ ਤੁਰੀ ਜਾਂਦੀ ਹੈ, ਤੁਰੀ ਜਾਂਦੀ।
ਆ ਵੀ ਬੰਦ ਕਰਾ ਦੇ ਬੇਟਾ, ਆ ਮਾਈਕ ਇੱਧਰ।
ਲਾਈਵ।
ਹਾਂ,
ਬਾਈ ਉਹਨੂੰ ਢਿੱਲਾ ਕਰਕੇ ਮਗਰ ਨੂੰ ਕਰ ਦੇ ਰਿਮੋਟ ਨਾਲ ਵੀਰੇ।
ਬੋਲ ਦਿਓ, ਕੁਛ ਮਰਜ਼ੀ ਬੋਲ ਦਿਓ।
ਕੀ ਬੋਲ? ਇਹ ਰਾਤ ਡਿੱਗਿਆ
ਹਾਂਜੀ, ਰਾਤ ਦੇ
ਟਿੱਪਰ ਆ ਨਾ?
ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੇਲੇ ਅਸੀਂ ਲਾਈਵ ਹੋ ਰਹੇ ਹਾਂ ਪਿੰਡ ਫਤਿਹਗੜ੍ਹ ਤੋਂ। ਪਿੰਡ ਫਤਿਹਗੜ੍ਹ ਤੋਂ ਜਿਹੜਾ ਜਲੰਧਰ ਮੋਗਾ ਰੋਡ ਆ, ਉੱਥੇ ਰਾਤ ਇੱਕ ਟਿੱਪਰ ਡਿੱਗਿਆ, ਟਰੱਕ ਜਿਹੜਾ ਇੱਥੇ ਲਿੰਕ ਰੋਡ ਦੇ ਨਾਲ ਛੋਟਾ ਜਿਹਾ ਛੱਪੜ ਬਣਿਆ ਹੋਇਆ, ਉਹਦੇ ਵਿੱਚ ਜਿਹੜੇ ਬੰਦੇ ਹੁਣ ਉਹ ਗੋਤਾਖੋਰ ਜਿਹੜੇ ਬੰਦੇ ਲੱਭ ਰਹੇ ਆ। ਬਾਕੀ ਪੁਲਿਸ, ਸਮਾਜ ਸੇਵਾ ਸੁਸਾਇਟੀ, ਐਂਬੂਲੈਂਸ ਸਾਰੇ ਮੌਕੇ 'ਤੇ ਪਹੁੰਚੇ ਆ ਅਤੇ ਗੋਤਾਖੋਰ ਬੰਦਿਆਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ। ਪਤਾ ਨਹੀਂ ਬੰਦੇ ਰਾਤ ਇਹਦੇ ਵਿੱਚੋਂ ਨਿਕਲ ਕੇ ਚਲੇ ਗਏ ਜਾਂ ਵਿੱਚ ਆ, ਹਾਲੇ ਤੱਕ ਸਾਰਾ ਜਿਹੜਾ ਉਹ ਪ੍ਰੋਸੀਜਰ ਚੱਲਦਾ ਰਿਹਾ। ਤੁਸੀਂ ਦੇਖ ਸਕਦੇ ਹੋ ਗੋਤਾਖੋਰ ਜਿਹੜੇ ਆ ਇਹਦੇ ਵਿੱਚ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਵੀ ਕਿੰਨੇ ਇਹਦੇ ਵਿੱਚ ਬੰਦੇ ਸੀ, ਪਰ ਨੁਕਸਾਨ ਜਿਹੜਾ ਬਹੁਤ ਵੱਡਾ ਹੋਇਆ। ਲੱਗਦਾ ਵੀ ਜੇ ਬੰਦੇ ਇਹਦੇ ਟਿੱਪਰ ਦੇ ਥੱਲੇ ਆ ਗਏ ਹੋਏ ਤਾਂ ਹੋ ਸਕਦਾ ਵੀ ਕੋਈ ਉਹਨਾਂ ਦਾ ਜਾਨੀ ਨੁਕਸਾਨ ਹੋਇਆ ਹੋਵੇ। ਬਾਕੀ ਤੁਹਾਨੂੰ ਲਾਈਵ ਤਸਵੀਰਾਂ ਨਾਲ ਦੀ ਨਾਲ ਅਸੀਂ ਦੇ ਰਹੇ ਹਾਂ।
ਤੁਸੀਂ ਦੇਖ ਰਹੇ ਹੋ Sona tv punjab ਤੇ ਲਾਈਵ ਤਸਵੀਰਾਂ। ਇਹ ਦੇਖੋ, ਇਹ ਲੋਕ ਕਿੰਨੇ ਜੁੜੇ ਹੋਏ ਨੇ ਨਾਲ, ਕਿੰਨੇ ਲੋਕ ਦੇਖ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ। ਪੱਤਰਕਾਰ ਸਾਹਿਬ, ਕੀ ਕਹਿਣਾ ਤੁਹਾਨੂੰ, ਇਹ ਬੰਦੇ ਬਚੇ ਹੋਣਗੇ?
ਨਹੀਂ ਲੱਗਦਾ ਤੇ ਇਹ ਵੀ ਜਾਂ ਤਾਂ ਬੰਦੇ ਹੋ ਸਕਦਾ ਵਿੱਚੋਂ ਨਿਕਲ ਕੇ ਚਲੇ ਗਏ ਹੋਣ, ਤੇ ਜਾਂ ਫਿਰ ਇੰਨਾ ਡੂੰਘਾ ਤਾਂ ਹੈ ਨਹੀਂਗਾ, ਤੇ ਹੋ ਸਕਦਾ ਜੇ ਟਿੱਪਰ ਦੇ ਕੋਈ ਥੱਲੇ ਆ ਗਿਆ ਹੋਇਆ ਬੰਦਾ ਨਿਕਲਦਾ, ਹੋ ਸਕਦਾ ਵੀ ਉਹਦਾ ਕੋਈ ਜਾਨੀ ਨੁਕਸਾਨ ਹੋਇਆ ਹੋਵੇ, ਪਰ ਹਾਲੇ ਤੱਕ ਲੱਗਦਾ ਲੱਗਦਾ ਨਹੀਂ ਵੀ ਜਾਨੀ ਨੁਕਸਾਨ ਹੋਇਆ ਹੋਊਗਾ। ਪਰ ਇਹਦੇ ਬਾਕੀ ਗੋਤਾਖੋਰ ਜਿਹੜੇ ਆ ਉਹ ਕੱਢ ਕੱਢਣ ਦੀ ਕੋਸ਼ਿਸ਼ ਕਰ ਰਹੇ ਆ। ਬਾਕੀ ਜਿਹੜਾ ਟਿੱਪਰ ਟਿੱਪਰ ਨਹੀਂ ਵਿੱਚੋਂ ਨਿਕਲਦਾ ਓਨਾ ਚਿਰ ਨਹੀਂ ਪਤਾ ਚੱਲਦਾ, ਕਿਉਂਕਿ ਟਿੱਪਰ ਦੇ ਥੱਲੇ ਹੋ ਸਕਦਾ ਕੋਈ ਜਿਹੜਾ ਟਰੱਕ ਦਾ ਡਰਾਈਵਰ ਜਾਂ ਕੰਡਕਟਰ ਉਹ ਹੋਊਗਾ। ਬਾਕੀ ਇਹ ਟਿੱਪਰ ਦੇ ਵਿੱਚ ਹੋ ਸਕਦਾ ਇਕੱਲਾ ਡਰਾਈਵਰ ਹੀ ਹੋਵੇ, ਹੋ ਸਕਦਾ ਵੀ ਦੋ ਜਾਣੇ ਹੋਣ, ਕਿਉਂ ਹਮੇਸ਼ਾ ਟਿੱਪਰ ਦੇ ਵਿੱਚ ਇੱਕ ਹੀ ਜਾਣਾ ਆਉਂਦਾ। ਪਰ ਜਿਹੜੇ ਟਿੱਪਰਾਂ ਵਾਲੇ ਆ ਲਾਪਰਵਾਹੀ ਬਹੁਤ ਵਰਤਦੇ ਆ। ਇਹ ਇੰਨੀ ਕੁ ਤੇਜ਼ੀ ਆ ਇਹਨਾਂ ਕੋਲੇ, ਨਾ ਕੋਈ ਕੋਈ ਇਹਨਾਂ ਦਾ ਲਾਇਸੈਂਸ ਹੈ, ਨਾ ਕੋਈ ਇਹਨਾਂ ਦਾ ਵਹੀਕਲ ਨੰਬਰ ਹੁੰਦਾ। ਪਰ ਇਹ ਜੋ ਵੀ ਹੈਗਾ ਪ੍ਰਸ਼ਾਸਨ ਨੂੰ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ। ਟਿੱਪਰ ਦੇ ਨਾਲ ਬਹੁਤ ਸਾਰੀਆਂ ਜਿਵੇਂ ਸਕੂਲੀ ਵੈਨਾਂ ਪਿੱਛੇ ਨੁਕਸਾਨ ਹੋ ਚੁੱਕਿਆ ਬਾਕੀ ਜ਼ਿਲ੍ਹਿਆਂ ਦੇ ਵਿੱਚ। ਇਹ ਟਿੱਪਰਾਂ ਵੱਲ ਜਿਹੜਾ ਸਰਕਾਰ ਨੂੰ ਖਾਸ ਧਿਆਨ ਦੇਣਾ ਚਾਹੀਦਾ, ਖਾਸ ਕਰਕੇ ਜਿਹੜਾ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਮੋਗਾ, ਪੁਲਿਸ ਤੇ ਸਾਡਾ ਜਿਹੜਾ ਸਿਵਲ ਪ੍ਰਸ਼ਾਸਨ ਹੈ, ਇਹਨਾਂ ਟਿੱਪਰਾਂ ਵਾਲਿਆਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਆਹ ਦੇਖੋ, ਹੋ ਸਕਦਾ ਵੀ ਇਹਦੇ ਵਿੱਚ ਕਿੰਨਾ ਕੋਈ ਜਾਨੀ ਨੁਕਸਾਨ ਹੋਇਆ ਹੋਵੇ, ਜਾਂ ਇਹ ਟਿੱਪਰ ਰਾਤ ਕਿਸੇ ਦੇ ਵਿੱਚ ਹੀ ਵੱਜਦਾ ਜਾਂ ਤੜਕੇ ਪਤਾ ਨਹੀਂ ਕਿੰਨੇ ਵਜੇ ਇਹ ਡਿੱਗਿਆ, ਹੋ ਸਕਦਾ ਵੀ ਇਹ ਕਿਸੇ ਦੇ ਵਿੱਚ ਵੱਜ ਕੇ ਹੋਰ ਕਿੰਨਾ ਜਾਨੀ ਨੁਕਸਾਨ ਕਰਦਾ। ਇਹ ਸਾਰਾ ਜਾਂਚ ਦਾ ਵਿਸ਼ਾ। ਇਹ ਜਿਹੜਾ ਪੁਲਿਸ ਤੇ ਸਿਵਲ ਪ੍ਰਸ਼ਾਸਨ ਨੂੰ ਅਸੀਂ ਜ਼ੋਰ ਦੇ ਕੇ ਕਹਿੰਦੇ ਆ ਆਪਣੇ ਚੈਨਲ ਵੱਲੋਂ ਵੀ ਇਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ।
ਔਰਲੇ ਪਾਸੇ ਕੈਮਰੇ ਜਿੱਧਰ ਮਰਜ਼ੀ ਪਾ ਦੀ, ਸਟੇਅਰਿੰਗ ਨੂੰ ਪਾ ਦੇ, ਕਮਾਨੀ ਨੂੰ ਪਾ ਦੇ।
ਤੁਸੀਂ ਮੈਨੂੰ ਲਿੰਕ ਕਰ ਦਿਓ।
ਕੰਡੇ ਬਹੁਤ ਆਣਾ ਬਾਈ ਇੱਥੇ ਹੁਣ।
ਤੁਸੀਂ ਦੇਖ ਰਹੇ ਹੋ Sona tv punjab ਦੇ ਉੱਤੇ ਇਸ ਰਿਪੋਰਟ ਸੰਘਾ ਸਾਹਿਬ ਕਰ ਰਹੇ ਸੀ ਔਰ ਥਾਣਾ ਧਰਮਕੋਟ ਦਾ ਪੁਲਿਸ ਪ੍ਰਸ਼ਾਸਨ ਵੀ ਰਾਤ ਦਾ ਇੱਥੇ ਪਹੁੰਚਿਆ ਹੋਇਆ। ਲੋਕਾਂ ਦੀ ਭੀੜ ਦੇਖੋ ਕਿੰਨੀ ਲੱਗ ਚੁੱਕੀ ਹੈ ਔਰ ਲੋਕ ਕਿਸ ਤਰ੍ਹਾਂ ਦੇਖ ਰਹੇ ਆ। ਆਪਣੇ ਆਪ ਅਨੁਮਾਨ ਲਗਾਏ ਜਾ ਰਹੇ ਨੇ ਤੇ ਅਸੀਂ ਵੀ ਤੜਕੇ ਸੱਤ ਵਜੇ ਦੇ ਇੱਥੇ ਕਵਰੇਜ ਕਰ ਰਹੇ ਹਾਂ। ਦੇਖੋ ਲੋਕ ਕਿੰਨੇ ਜੁੜੇ ਹੋਏ ਨੇ ਔਰ ਪ੍ਰਸ਼ਾਸਨ ਲੋਕਾਂ ਦੀ ਭੀੜ ਨੂੰ ਕੰਟਰੋਲ ਕਰ ਰਿਹਾ ਹੈ, ਪਰ ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਹਾਲੇ ਤੱਕ ਡੈੱਡ ਬੋਡੀ ਜਿਹੜੀ ਕਿ ਨਹੀਂ ਮਿਲੀ।
ਕੀ ਕਰਨਾ? ਖਲਾ ਕੇ ਕਰ ਆਪਣੀ ਯਾਰ। ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚਲੋ ਬਾਈ ਜੀ, ਖਿੱਚ ਲਓ ਵੀਰੇ ਤਾਰ।
ਬੰਟੀ ਡੱਲਾ ਲਗਭਗ ਦੋ ਢਾਈ ਘੰਟਿਆਂ ਤੋਂ ਪਾਣੀ ਦੇ ਵਿੱਚ ਸੇਵਾ ਨਿਭਾ ਰਹੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ Sona tv punjab ਦੇ ਉੱਤੇ। ਜਿਹੜਾ ਕੈਬਨ ਆ ਉਸ ਨੂੰ ਨੰਗਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਜੋ ਡੈੱਡ ਬੋਡੀ ਦਾ ਪਤਾ ਲਗਾਇਆ ਜਾ ਸਕੇ, ਜੇਕਰ ਡੈੱਡ ਬੋਡੀ ਇਹਦੇ ਵਿੱਚ ਹੈ ਤਾਂ ਉਸ ਨੂੰ ਕੱਢਿਆ ਜਾ ਸਕੇ। ਬਹੁਤ ਵੱਡੀ ਸੇਵਾ।
ਹਾਂਜੀ।
ਅੱਜ ਕੱਲ੍ਹ ਲੋਕ ਆਪਣਿਆਂ ਨੂੰ ਹੱਥ ਨਹੀਂ ਲਾਉਂਦੇ, ਪਰ ਇਹ ਲਾਵਾਰਸ ਡੈੱਡ ਬੋਡੀਆਂ ਨੂੰ ਦੇਖੋ।
ਇੱਧਰ ਨੂੰ ਹੋਏ।
ਇਹ ਸਾਰੀ ਟੀਮ ਹੈ, ਇਹ ਸਾਰੀ ਟੀਮ ਆ।
ਤਾਰ ਢਿੱਲੀ ਨਾ ਛੱਡ ਯਾਰ, ਵਲ ਪੈ ਜਾਣਾ ਕੀ। ਹਾਂ ਬੱਟੇ ਚੱਲ।
ਦੇਖੋ ਮਸ਼ੀਨਾਂ ਚਾਲੂ ਹੋ ਚੁੱਕੀਆਂ ਨੇ।
ਦੱਸੋ ਬਾਈ, ਜਦੋਂ ਆਵਾਜ਼ ਮਾਰਦੇ ਹੋ ਬਾਈ ਜੀ, ਆਵਾਜ਼ ਦਿਓ ਇਧਰੋਂ ਵੀਰੇ, ਇੱਧਰ ਆਇਆ ਭੋਲੇ ਬਾਈ। ਆ ਟਾਇਰ ਕਰਦੀ ਆ ਨਹੀਂ ਆ ਰਾ ਤਾਰ।
ਬਾਈ ਥੋੜੀ ਅਪਡੇਟ ਹੋਰ ਦੇ ਦੀ।
ਇੱਕ ਮਿੰਟ ਕੱਢ ਲੈ।
ਹਾਂ ਬਾਈ, ਕੀ ਹਾਲ? ਠੀਕ ਹੈ ਬਾਈ।
ਬਿਲਕੁਲ ਉੱਪਰ ਆਉਣੀ ਸ਼ੁਰੂ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ।
ਦੇਖੋ, ਕੈਬਨ ਬਿਲਕੁਲ ਉੱਪਰ ਆ ਚੁੱਕਿਆ, ਪਰ ਕੈਬਨ ਦੇ ਵਿੱਚ ਡੈੱਡ ਬੋਡੀ ਨਜ਼ਰ ਨਹੀਂ ਆ ਰਹੀ।
ਚਲੋ ਪਿੱਛੇ ਬਈ ਸਾਰੇ, ਚਲੋ ਚਲੋ ਚਲੋ। ਮੈਂ ਉਹੀ ਕਹਿੰਦਾ, ਜਿੰਨਾ ਕਰਦੇ ਕਮਾਨੀ ਨਹੀਂ ਤਾਂ ਪਹਿਲਾਂ ਨਹੀਂ ਆਉਂਦੀ।
ਬਾਈ ਜੀ, ਆ ਬੜਾ ਜਿਹਾ ਖਾਲੀ ਕਰਾ ਦਿਓ ਇੱਥੇ ਯਾਰ, ਵਿੱਚ ਕਿਸੇ ਦਾ ਧੱਕਾ ਧੁੱਕਾ ਨਾ ਵੱਜ ਜੇ ਸਾਨੂੰ ਹੀ ਕਦੇ।
ਦੇਖੋ,
ਆਹੀ ਕੋਸ਼ਿਸ਼ ਕਰਨੀ ਪੈਣੀ ਵੀਰੇ।
ਇਹ ਹੈਗਾ ਤਾਂ ਪੁਲਿਸ ਪ੍ਰਸ਼ਾਸਨ ਦਾ ਵਾ।
ਹੋਰ ਪੁਲਿਸ ਪ੍ਰਸ਼ਾਸਨ ਦਾ ਕੰਮ ਸੀਗਾ।
ਹਾਂਜੀ ਹਾਂਜੀ, ਬੰਦਾ ਇੱਕ ਬੰਦਾ ਸੀਗਾ ਤੇ ਇਹ ਹੁੰਦਾ ਇੱਕ ਹੀ ਹੁੰਦਾ, ਇੱਕ ਹੀ ਹੁੰਦਾ ਬੰਦਾ।
ਕੀ ਬਣਿਆ ਬਾਈ?
ਉਹ ਸਾਈਡ ਤੇ ਹੋ ਜਾ ਬਈ, ਧੱਕਾ ਦੇ ਦੇਣਾ ਅੱਗੇ ਨੂੰ ਹੋ ਜਾ ਬਈ ਸਾਈਡ ਤੇ ਯਾਰ। ਕਿਉਂ ਮੋਬਾਈਲ ਵਾਲੇ ਇਹ ਕਦੇ ਸਾਡੇ ਕੋਲ ਧੱਕਾ ਦੇ ਦੇਣਾ ਓ ਬਈ, ਹੋ ਜਾ ਸਾਈਡ ਤੇ ਇੱਧਰ ਯਾਰ।
ਠੀਕ ਠਾਕ।
ਕੀ ਹਾਲ ਹੈ ਬਾਈ? ਵਧੀਆ ਬਾਈ।